ਦੇਵ ਭੇਵ ਨਾ ਜਾਣਹੀ, ਜਿਹ ਮਰਮ ਵੇਦ ਕਤੇਬ। ਸਨਕ ਔ ਸਨਕੇਸ ਨੰਦਨ, ਪਾਵਹੀ ਨਾ ਹਸੇਬ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਉਸਤਤ ਦੀ ਬਾਣੀ ਦੇ ਦੁਆਰਾ ਫਰਮਾ ਰਹੇ ਹਨ ਵੀ ਉਹ ਵਾਹਿਗੁਰੂ ਐਡਾ ਵੱਡਾ ਹੈ ਜਿਸ ਦਾ ਭੇਤ ਦੇਵਤੇ ਵੀ ਨਹੀਂ ਜਾਣ ਸਕਦੇ ਵੀ ਉਹ ਕਿੱਡਾ ਮਹਾਨ ਸਰੂਪ ਵਾਲਾ ਹੈ। ਤੇ ਜਿੰਨੇ ਵੇਦ ਕਤੇਬ ਨੇ, ਇਹ ਵੀ ਮਰਮ ਰਹੱਸ ਹੈ, ਕਿਸੇ ਵੀ ਤਰ੍ਹਾਂ ਦਾ ਪਾਰਾਵਾਰ ਉਹਦਾ ਜਾਣ ਨਹੀਂ ਸਕਦੇ। ਫਿਰ ਸਨਕ, ਸ਼ੌਨਕ ਰਿਖੀ ਵਰਗੇ, ਸੂਨਕ ਰਿਖੀ ਵਰਗੇ ਜਿੰਨੇ ਵੱਡੇ ਵੱਡੇ ਤਪਸਵੀ ਹਨ, ਉਹ ਵੀ ਵਾਹਿਗੁਰੂ ਦਾ ਅੰਤ ਨਹੀਂ ਜਾਣ ਸਕਦੇ। ਬ੍ਰਹਮਾ ਤੇ ਬ੍ਰਹਮੇ ਦੇ ਚਾਰ ਪੁੱਤਰ, ਇਹ ਚਾਰੇ ਬੜੇ ਭਾਰੇ ਵਿਦਵਾਨ ਮੰਨੇ ਗਏ ਹਨ, ਬੜੇ ਸਿਆਣੇ ਮੰਨੇ ਗਏ ਹਨ। ਇਹ ਵੀ ਪਰਮੇਸ਼ਰ ਦਾ ਅੰਤ ਨਹੀਂ ਪਾ ਸਕਦੇ, ਭੇਦ ਨਹੀਂ ਪਾ ਸਕਦੇ ਹਨ।